ਲਓ ਜੀ, ਇੱਧਰ ਬਾਬਾ ਜੀ ਹੁਣੀ ਆ ਗਏ ਹਲਾਂ ਦਾ ਪਲਟਾਵੇਂ ਦੇਣ।
ਹਾਂ, ਕਹਿ ਪਲਟਾਵਾ ਖਰਾਬ ਕਰਨ ਆ ਗਏ।
ਪਲਟਾਵਾ ਨਹੀਂ, ਪਲਟਾਵਾ ਸਹੀ ਕਰਨ ਆ ਗਏ।
ਪਹਿਲਾਂ ਲੋਡ ਚੱਲਦਾ ਸੀ, ਜੱਦਾ ਛੇੜਿਆ ਜੱਦਾ ਕੋਈ ਸਮਝ ਹੀ ਨਹੀਂ ਆਉਂਦਾ। ਖੁਦ ਜਾਣੀ ਲਿਮਕਣ ਵਾਲੇ ਆਪ ਜਵਾਬ ਦੇ ਗਏ ਵੀ ਉਹ ਕਹਿੰਦੇ ਐਡਜਸਟਮੈਂਟ ਸਾਰੀ ਹਿੱਲ ਗਈ।
ਵੀ ਇਹ ਕਰ ਕੀ ਹਿਲਾਇਆ ਕਿਹਨੇ ਆ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਨੇ? ਆਹ ਸਾਡਾ ਬੰਦਾ ਕਾਇਮ ਆ, ਇਹ ਬਹੁਤ ਔਖਾ ਸੀ ਟਰੈਕਟਰ ਚਲਾਉਣ ਕਨੀ। ਤੇ ਅੱਜ ਆਪਾਂ ਨੇ ਨਾ ਕੀ ਕਰੀ ਆ ਸ਼ੁਰੂਆਤ ਮਲਚਰ ਮਾਰਨ ਦੀ, ਕਿਉਂਕਿ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਆਪਾਂ ਨੇ ਬੀਜਣਾ ਆਲੂ ਤੇ ਮਲਚਰ ਪਾਇਆ ਆਪਣਾ ਸੁਸਾਇਟੀ ਵਾਲਾ। ਦੇਖਦੇ ਆ ਤਾਂ ਆਪਾਂ ਨੇ ਨਾ ਪਹਿਲੀ ਵਾਰ ਇਹ ਮਾਰਨ ਲੱਗੇ ਵੀਰੇ, ਹਨਾ, ਆਪਾਂ ਕਦੇ ਵੀ ਨਹੀਂ ਮਾਰੀ ਇਹ ਚੀਜ਼। ਲਓ ਜੀ ਵੀਰੇ, ਆਪਣਾ ਪਹਿਲੀ ਵਾਰ ਆਪਾਂ ਮਲਚਰ ਮਾਰਨ ਲੱਗਿਆ ਹਨਾ। ਤੇ ਮੈਨੂੰ ਐ ਲੱਗਦਾ ਜਿਵੇਂ ਤੇਜ਼ ਚੱਲਦਾ ਹੁੰਦਾ ਥੋੜਾ ਜਿਹਾ ਸਾਡਾ ਬੰਦਾ। ਇਹਨੂੰ ਸਲੋ ਕਰਨਾ ਪਊ ਨਾ ਥੋੜਾ ਜਿਹਾ, ਇਹਨੂੰ ਕਹਿ ਕੇ ਸਲੋ ਕਰਨਾ। ਹੈਲੋ, ਲਓ ਜੀ, ਬੰਦਾ ਪਹਿਲਾਂ ਆਪਣਾ ਪਹਿਲੇ ਮੀਡੀਅਮ ਤੇ ਚੱਲਦਾ ਸੀ, ਹੁਣ ਲੋ ਚਲਾਇਆ। ਇਹ ਡਰਾਈਵਰ ਇਹ ਬਹੁਤ ਤਕੜਾ, ਇਹਨੂੰ ਐ ਨਹੀਂ ਪਤਾ ਲੱਗਦਾ ਵੀ ਕਰਨਾ ਕੀ ਹੈ। ਹੁਣ ਗੇਅਰ ਹੀ ਨਹੀਂ ਲਾਇਆ ਸੀ। ਖੜ ਜਾ, ਥੋੜਾ ਡੰਡਾ ਉੱਪਰ ਚੱਕਣ ਵਾਲਾ, ਡੰਡਾ ਥੋੜਾ ਉੱਪਰ ਚੱਕਦੇ ਆ। ਲਓ ਜੀ, ਹੁਣ ਡੰਡਾ ਥੋੜਾ ਜਿਹਾ ਆਪਾਂ ਉਹ ਕਰਕੇ ਚਲਾਇਆ, ਥੋੜਾ ਜਿਹਾ ਤਾਂ ਚੱਕਿਆ ਡੰਡਾ। ਲੈਫਟ ਥੱਲੇ ਕਰ ਲਈ। ਹੁਣ ਦੇਖ, ਹੁਣ ਦੇਖਦੇ ਆ ਕਿਵੇਂ ਪੋਜੀਸ਼ਨ ਕੀ ਕਿਵੇਂ ਆਉਂਦਾ ਆਪਾਂ ਨੂੰ। ਹੁਣ ਗੱਲ ਬਣਾਉਂਦਾ ਜਾਂਦਾ, ਹੁਣ ਰੋਲਾ ਪ੍ਰੈਸ ਕਰਦਾ ਜਾਂਦਾ, ਉਹ ਵੱਢਦਾ ਜਾਂਦਾ ਨਾਲ ਦੀ ਨਾਲ। ਪਹਿਲਾਂ ਪਹਿਲਾਂ ਤਾਂ ਵੀਰੇ ਯਾਰ ਸੈਟਿੰਗ ਹੀ ਨਹੀਂ ਆ ਰਹੀ, ਕਿਉਂਕਿ ਪਹਿਲੀ ਵਾਰ ਚਲਾ ਰਿਹਾ ਨਾ ਇਹ। ਆਹ ਸਾਈਡ ਤੇ ਨਾ ਆਹ ਫੂਸ ਜਿਹਾ ਇਕੱਠਾ ਕਰੀ ਜਾਂਦਾ ਸੀ ਇਹ। ਹੁਣ ਦੇਖਦੇ ਆ ਕੀ ਕਰਦਾ, ਵੀ ਹੁਣ ਵੀ ਉਦਾਂ ਹੀ ਕਰਦਾ ਕਿ ਸਹੀ ਤਰੀਕੇ ਨਾਲ ਚੱਲਦਾ।
ਹੁਣ ਠੀਕ ਆ। ਆਹ ਹੁਣ ਇਹਨੂੰ ਦੱਬਦਾ ਸਾਰਾ ਹੀ ਇਹ। ਬੈਲਟਰ ਦਾ ਬਹੁਤ ਗਾ, ਇੰਨੀ ਪਰਾਲੀ ਆ ਗਈ ਸੀ। ਹੁਣ ਸਹੀ ਚੱਲਦਾ ਵੀਰੇ। ਹੁਣ ਆਪਾਂ ਭਈਆਂ ਨੂੰ ਬੁਲਾ ਲੈਂਦੇ ਆ, ਭਈਆਂ ਨੂੰ ਬੁਲਾ ਕੇ ਨਾ ਇਹਦਾ ਆਹ ਜਿਹੜੇ ਆ ਢੇਰੀਆਂ ਨੇ ਮੋਟੀਆਂ ਮੋਟੀਆਂ, ਇਹ ਪਰਾਂ ਕਰਾ ਦਿੰਦੇ ਆ ਇਹ ਖੰਡਿਆ। ਲਓ ਜੀ ਵੀਰੇ, ਹੁਣ ਦੇਖੋ ਜਮਾ ਸਹੀ ਚੱਲਦਾ ਹੁਣ ਟਰੈਕਟਰ ਆਪਣਾ। ਇਹ 'ਚ ਆਪਾਂ ਨੇ ਕੀ ਕੀਤਾ, ਇਹ ਚੱਲਦਾ ਪੁੱਠੇ ਲੋਟ ਸਾਡੇ ਅਕੋਰਡਿੰਗ, ਥੋੜਾ ਜਿਹਾ ਟਾਇਰ ਬਾਹਰੇ, ਫੇਰ ਇਹ ਸਹੀ ਚੱਲਦਾ। ਜਿਵੇਂ ਆਪਾਂ ਪੁੱਠਾ ਕਰਚਾ ਨਾ ਰੀਪਰ ਨਹੀਂ ਫੇਰਦੇ ਹੁੰਦੇ, ਉਦਾਂ ਇਹ ਚੱਲਦਾ। ਆਹ ਦੇਖੋ ਹੁਣ ਇਹ ਜਮਾ ਪੁੱਠਾ ਮੋੜਦਾ, ਨਹੀਂ ਤਾਂ ਆਪਾਂ ਸਿੱਧੇ ਲੋਟ ਮੋੜ ਦਿੰਦੇ ਆ ਕਾਰ ਦੇ ਵਾਂਗ ਇੱਧਰ ਨੂੰ ਨਾ, ਐਵੇਂ ਐਵੇਂ ਐਵੇਂ। ਹੁਣ ਇਹ ਐਵੇਂ ਮੋੜ ਰਿਹਾ ਇਹ। ਆਹ ਦੇਖੋ ਇੱਥੇ ਢੇਰੀਆਂ ਨਹੀਂ ਲਾਉਂਦਾ, ਪਹਿਲਾਂ ਨਹੀਂ ਏਦਾਂ ਢੇਰੀਆਂ ਲਾਉਂਦਾ ਸੀ ਇਹ। ਆਹ ਦੇਖੋ ਆਹ ਢੇਰੀ ਲਾਈ ਵੀ ਆ, ਇੱਕ ਉਹ ਅੱਗੇ ਢੇਰੀ ਲਾਈ ਵੀ, ਦੇਖੋ। ਆਹ ਦੇਖੋ ਐਂ ਫਸ ਜਾਂਦਾ ਸੀ, ਹੁਣ ਨਹੀਂ, ਪਰ ਹੁਣ ਦੇਖੋ ਇਹ ਚੱਲਦਾ। ਆਹ ਦੇਖੋ ਹੁਣ ਜਮਾ ਇਹ ਨਾਲੇ ਰੋਲਾ ਕੰਮ ਕਰਦਾ, ਨਾਲੇ ਐਨ ਸਹੀ ਤਰੀਕੇ ਨਾਲ ਚੱਲਦਾ ਇਹ। ਕੰਮ ਕਰੇ ਤੋਂ ਹੀ ਪਤਾ ਲੱਗਦਾ ਵੀਰੇ ਹਨਾ। ਇੱਕ ਚੀਜ਼ ਵੀਰੇ ਤੁਹਾਨੂੰ ਮੈਂ ਹੋਰ ਦੱਸਦਾ ਨਾ ਦਿੱਕਤ ਕੀ ਆ। ਆਪਾਂ ਨੇ ਪੰਗਾ ਲਿੱਤਾ, ਜਿਹੜੀ ਵੀ ਤੁਸੀਂ ਆਪਦੀ ਫਸਲ 'ਚ ਨਾ, ਫਸਲ 'ਚ ਕੋਈ ਵੀ ਚਲੋ ਫਸਲ ਨਿਕਲੇ ਮਤਲਬ ਕੁਝ ਵੀ ਲਾ ਲਓ, ਜਿਹੜੇ ਵੀ ਘਰ 'ਚ ਤੁਸੀਂ ਫੇਰ ਜੀਰੀ ਵਢਾਉਣੀ ਆ, ਉੱਥੇ ਜਿਹੜੀ ਮਸ਼ੀਨ ਤੇ ਐਸਐਮਐਸ ਲੱਗਿਆ ਵੀਰੇ ਉਹ ਤੇ ਹੀ ਵਢਾਇਓ, ਉਹਦੇ ਨਾਲ ਜ਼ਿਆਦਾ ਸਫਾਈ ਆਉਂਦੀ ਆ। ਹੁਣ ਇਹ ਅਸੀਂ ਦੇਖਿਆ ਜਿਹੜੀ ਉਹ ਤੇ ਉਹ ਨੀਗਾ ਲਾਈਨ ਤੇ ਘੱਟ ਆ ਫੂਸ, ਉੱਥੇ ਦਾ ਸਫਾਈ ਇਹ ਬਹੁਤ ਜ਼ਿਆਦਾ ਦਿੰਦਾ, ਜਿੱਥੇ ਫੂਸ ਆ ਉੱਥੇ ਨਹੀਂ ਦਿੰਦਾ। ਮੈਂ ਦਿਖਾਉਣਾ, ਆਹ ਦੇਖੋ ਆਹ ਔਰ ਇੰਨੀ ਕੁ ਆਹ ਵਧੀਆ ਸਫਾਈ ਆ, ਜਿਹੜੀ ਇਹਦੀ ਫੂਸ ਵਾਲੀ ਆਹ ਦੇਖੋ ਇਹ ਤਾਂ ਤਹਿ ਲੱਗੀ ਵੀ ਆ। ਆਹ ਦੇਖੋ ਫੂਸ, ਆਹ ਦੇਖੋ ਇੱਥੇ ਫੂਸ ਦੀ ਤਹਿ ਲੱਗੀ ਹੋਈ ਨੇ, ਫਰਕ ਆ ਵੀਰੇ ਹਨਾ। ਐਸਐਮਐਸ ਤਾਂ ਹੀ ਲਾ ਕੇ ਵੀਰੇ ਜ਼ਰੂਰ ਵਢਾਉਣਾ ਚਾਹੀਦਾ ਨਾ ਆਪਾਂ ਨੂੰ, ਥੋੜੀ ਆਪਾਂ ਕਰ ਜਾਂਦੇ ਆ ਵੀ ਆਹ ਚੀਜ਼ਾਂ 'ਚ ਫਿਰ ਫਾਇਦਾ ਵੀ ਹੁੰਦਾ ਯਾਰ। ਚਲੋ ਹੁਣ ਪਰ ਆਪਣੇ ਕੋਲ ਦੋ ਬੰਦੇ ਤੇ ਆਪਣੇ, ਆਹ ਦੇਖੋ ਇੱਕ ਆਹ ਬੰਦਾ, ਇੱਕ ਉਹ ਬੰਦਾ ਲੱਗਿਆ ਉਹ ਗਾਹਾਂ, ਇਹ ਦੋ ਜਾਣੇ ਹੁਣ ਆਹ ਖੰਡਿਆਉਣ ਲਾਏ ਨੇ ਵੀ ਚਲ ਮੂਹਰੋਂ ਮੂਹਰੋਂ ਥੋੜੀ ਥੋੜੀ ਲੱਦਾ ਜਿਹੜੀ ਪਰਾਂ ਕਰੀ ਜਾਓ ਹਨਾ, ਇਹਦੇ ਨਾਲ ਕਿਉਂ ਫਾਇਦਾ ਹੋ ਜੂ ਮਾੜਾ ਮੋਟਾ ਆਪਣਾ। ਊਂ ਵੀ ਤਾਂ ਹਜੇ ਵਿਹਲੀ ਸੀ ਇਹ 2 ਘੰਟੇ 2-3 ਘੰਟੇ। ਯਾਰ ਪਤਾ ਨਹੀਂ ਵੀਰੇ ਪਰਮਾਤਮਾ ਨੂੰ ਐਤਕੀ ਕੀ ਮਨਜ਼ੂਰ ਆ, ਧੁੱਪ ਵੀ ਨਿਕਲੀ ਵੀ ਆ, ਮੀਂਹ ਵੀ ਫੁੱਲ ਜ਼ੋਰ ਤੇ ਪੈ ਰਿਹਾ, ਟਰੈਕਟਰ ਵੀ ਚੱਲ ਰਿਹਾ।
ਦੇਖੋ ਧੁੱਪ ਵੀ ਐਨ ਪੂਰੀ ਜ਼ੋਰ ਤੇ ਆ, ਮੀਂਹ ਵੀ ਪੈ ਰਿਹਾ ਫੁੱਲ ਜ਼ੋਰ ਤੇ ਆ। ਦੇਖੋ ਮੀਂਹ ਵੀ ਪੈ ਰਿਹਾ ਤੇ ਟਰੈਕਟਰ ਵੀ ਖੇਤਾਂ 'ਚ ਫੁੱਲ ਜ਼ੋਰ ਤੇ ਚੱਲ ਰਹੇ ਨੇ ਸਾਰੇ ਰਸਤੇ। ਉਹ ਟਰੈਕਟਰ ਦੂਰ ਦੂਰ ਤੱਕ ਸਾਰੀ ਜਾਇਕੀ ਦਾ ਪਤਾ ਹੀ ਨਹੀਂ ਯਾਰ ਮੌਸਮ ਕਿੱਧਰ ਨੂੰ ਹੋਇਆ ਪਿਆ। ਇੰਨਾ ਕੁਛ ਤਾਂ ਕਦੇ ਦੇਖਿਆ ਹੀ ਨਹੀਂ ਸੀ ਜਿਹੜਾ ਕੁਛ ਹੁਣ ਹੋ ਰਿਹਾ। ਆਪਾਂ ਫੇਰ ਤੇ ਆਪਣਾ ਮਲਚਰ ਹੁਣ ਸਮਝਦਾ ਬਾਹਰ, ਹੁਣ ਜਿੰਨਾ ਥੋੜਾ ਜਿਹਾ ਰਹਿ ਗਿਆ ਥਾਂ, ਮੈਂ ਕਹਿੰਦਾ ਫੇਰ ਇਹ ਦਿੰਦੇ ਆ, ਹੁਣ ਦੇਖੀ ਜਾਊ ਕੀ ਬਣਦਾ। ਉਹ ਟਰੈਕਟਰ ਉੱਧਰ ਵੀ ਆ ਬੰਦੇ ਆ ਰਹੇ ਨੇ, ਮੀਂਹ ਫੁੱਲ ਜ਼ੋਰਾਂ ਤੇ ਜ਼ੋਰਾਂ ਤੇ ਨੇ। ਲਓ ਜੀ ਵੀਰੇ, ਕਰਤਾ ਜੀ ਆਪਾਂ ਕੰਮ ਸਿੱਟਣ ਲੱਗ ਗਿਆ ਆਪਾਂ ਨੂੰ। ਹਾਂ 4 ਘੰਟੇ ਲੱਗ ਗਏ, ਆਪਾਂ 1 ਵਜੇ ਲੱਗੇ ਸੀ, 4 ਵੱਜ ਗਿਆ 4। ਪਰ ਕੀਤਾ ਆਪਾਂ ਖੇਤ ਦਾ ਕੰਮ ਪੂਰਾ ਰੀਝ ਨਾਲ ਆ। ਤੇ ਹੁਣ ਆਪਾਂ ਲੈ ਕੇ ਆਉਣਾ ਪਲਾਓ ਪਾ ਕੇ, ਪਲਾਓ ਫੇਰਦਾ ਹੁਣ ਤਾਂ ਬੰਦੇ ਵਿੱਚ ਵਿੱਚ ਪਲਾਓ ਤੋਂ ਪਹਿਲਾਂ ਝੋਨ ਵੀ ਫੇਰ ਰੂਟਾਵੇਟਰ, ਪਰ ਆਪਾਂ ਨੂੰ ਪਰਾਲੀ ਘੱਟ ਲੱਗਦੀ ਕਿ 1509 ਦੀ ਆ। ਕੋਈ ਸੱਜਣ ਮਿੱਤਰਾਂ ਤੋਂ ਪੁੱਛਿਆ, ਉਹ ਕਹਿੰਦੇ ਤੁਸੀਂ ਵੀ ਇਹਨੂੰ ਉਹ ਕਰੋ, ਸਿੱਧਾ ਪਲਾਓ ਮਾਰ ਕੇ ਦੇਖੋ, ਪਲਾਓ ਮਾਰ ਕੇ ਫਿਰ ਉੱਪਰ ਦੀ ਆਪਾਂ ਰੂਟਾਵੇਟਰ ਕਰ ਦਾਂਗੇ, ਦੇਖਦੇ ਹਾਂ ਕੀ ਰਿਜ਼ਲਟ ਮਿਲਦਾ। ਹੁਣ ਆਪਾਂ ਪਾ ਕੇ ਲੈ ਕੇ ਨਾ ਪਲਾਓ। ਲਓ ਜੀ ਵੀਰੇ, ਆਪਾਂ ਲੈ ਕੇ ਆ ਗਏ ਸੀ ਪਲਾਓ। ਆ ਦੇਖੋ ਪਰਮਾਤਮਾ ਦੇ ਰੰਗ ਦੇ ਇੱਕ ਸੀ ਮੀਂਹ ਦੇਖ ਲਾ, ਥੋੜੀ ਬੱਦਲ ਹੀ ਆ, ਇਹ ਨਹੀਂ ਬੱਸ ਕਰਾਈ ਪਈ ਆ। ਆ ਫੇਰ ਆ ਗਿਆ ਹੁਣ ਫੁੱਲ ਜ਼ੋਰ ਨਾਲ। ਐਤਕੀ ਦਾ ਪਤਾ ਨਹੀਂ ਯਾਰ, ਸਮਝ ਤੋਂ ਬਾਹਰ ਹੀ ਆ ਗੱਲਾਂ ਨੇ। ਆਹ ਇੱਧਰ ਜੀਰੀ ਪੱਕੀ ਪਈ ਆ ਯਾਰ, ਜੱਟਾਂ ਦਾ ਬਣੂਗੀ ਹਨਾ। ਕੋਈ ਆਲੂ ਬੀਜ ਰਿਹਾ, ਕੋਈ ਕੁਛ ਕਰ ਰਿਹਾ, ਮੌਸਮ ਸਾਫ਼ ਸੀ। ਆਹ ਹੁਣ ਫੇਰ ਸਤਿ ਸ੍ਰੀ ਅਕਾਲ ਹੋਈ ਸਾਰੇ ਕੰਮਾਂ ਦੀ ਹਨਾ। ਸਮਝ ਤੋਂ ਬਾਹਰ ਇਹ ਗੱਲਾਂ ਯਾਰ ਹੋਈਆਂ ਪਈਆਂ ਨੇ ਯਾਰ। ਆ ਹੁਣ ਚੰਗਾ ਮੀਂਹ ਪੈ ਰਿਹਾ ਐਨ ਟਿਕਾ ਕੇ ਪੂਰਾ, ਦੇਖੋ ਐਨ ਟਿਕਵਾਂ ਮੀਂਹ ਪੈ ਰਿਹਾ ਪੂਰਾ। ਉਹ ਆਪਣਾ ਬੰਦਾ ਉੱਥੇ ਉਹ ਆਉਂਦੀ ਹੁਣ ਦਰਖਤ ਥੱਲੇ ਖੜ ਕੇ ਉਹ ਕਰੂਗਾ, ਇਹ ਲੁਕੂਗਾ ਹੁਣ ਉੱਥੇ, ਮੀਂਹ ਤੋਂ ਬਚੂਗਾ। ਆ ਹੁਣ 5 ਮਿੰਟ 2 ਮਿੰਟ ਪਹਿਲਾਂ ਧੁੱਪ ਸੀ ਪੂਰੀ ਐਨ ਤਸੱਲੀ, ਪਰ ਹੁਣ ਦੇਖ ਲਓ ਆਹ ਹੀ ਬੱਦਲ ਹੀ, ਇਹ ਨਹੀਂ ਤਸੱਲੀ ਕਰਾਈ ਆਹ ਬੱਦਲ ਨੇ। ਉਹਦੇ ਆਲੇ ਦੁਆਲੇ ਦੇਖੋ ਬੱਦਲ ਸਾਰੇ ਸਾਫ਼ ਨੇ ਨਾ। ਇੱਧਰ ਨੂੰ ਚੱਲ ਥੋੜਾ ਬੱਦਲ ਹੈਗਾ, ਇੱਧਰ ਕੁਝ ਨਹੀਂ ਗਾ ਪਿੱਛੇ, ਇੱਧਰ ਹੋਣੀ ਆਹ ਦੇਖ, ਇੱਧਰ ਆਹ ਜਮਾ ਸਾਫ਼ ਪਿਆ, ਇੱਧਰ ਦੇਖੋ ਆਹ ਦੇਖੋ। ਪਰ ਆਪਣੇ ਆਹ ਬੱਦਲ ਹੀ ਨੇ, ਪਹਿਲਾਂ ਵੀ ਆਇਆ ਸੀ ਹੁਣ ਫੇਰ ਆ ਗਿਆ। ਇਹ ਬਸ ਕਰਾਊਗਾ ਇੱਕ ਸਾਰੇ ਕੰਮ ਦੀ। ਲਓ ਜੀ ਇੱਧਰ ਬਾਬਾ ਜੀ ਹੁਣੀ ਆ ਗਏ ਹਲਾਂ ਦਾ ਪਲਟਾਵੇਂ ਦੇਣ।
ਹਾਂ ਕਹੇਗਾ ਪਲਟਾਵਾ ਖਰਾਬ ਕਰਨ ਆ ਗਏ।
ਪਲਟਾਵਾ ਨਹੀਂ ਪਲਟਾਵਾ ਸਹੀ ਕਰਨ ਆ ਗਏ।
ਪਹਿਲਾਂ ਲੋਟ ਚੱਲਦਾ।
ਪਹਿਲਾਂ ਲੋਡ ਚੱਲਦਾ ਸੀ, ਜੱਦਾ ਛੇੜਿਆ ਜੱਦਾ ਕੋਈ ਸਮਝ ਹੀ ਨਹੀਂ ਆਉਂਦਾ। ਖੁਦ ਜਾਣੀ ਲਿਮਕਨ ਵਾਲੇ ਆਪ ਜਵਾਬ ਦੇ ਗਏ ਵੀ ਉਹ ਕਹਿੰਦੇ ਐਡਜਸਟਮੈਂਟ ਸਾਰੀ ਹਿੱਲ ਗਈ।
ਵੀ ਇਹ ਕਰ ਕੀ ਹਿਲਾਇਆ ਕਿਨੇ ਆ? ਹੁਣ ਸਹੀ ਆਇਆ, ਇੱਥੇ ਕੰਮ ਸਹੀ ਚੱਲਦਾ ਹੁਣ। ਇਹ ਪਰਾਲੀ ਤਾਂ ਨੀ ਬਾਬੇ ਬਾਹਰ ਆਊਗੀ ਵੀ ਬਾਹਾਂ ਮੂਹਾਂ ਜਾਂ ਉਹ ਕਰਾਂ ਕਿ ਜਗਾਲ ਜੂਆ ਨੂੰ ਤਾਂ।
ਨਾ ਨਾ, ਪਰਾਲੀ ਨੂੰ ਇਹ ਕਿਹੜਾ 11 21 ਦੀ ਪਰਾਲੀ ਸੀ। ਹੋ
ਪਰਾਲੀ ਤਾਂ ਹੈਗੀ ਥੋੜੀ ਹੁੰਦੀ,
ਕੁਝ ਨਹੀਂ ਹੁੰਦਾ ਇਹ ਤਾਂ ਸਮਾਂ ਤੇ ਐ ਸਮਝ ਲੈ ਵੀ ਇੱਕ ਥੈਲਾ ਪਟਾਸ਼ ਦਾ ਘੱਟ ਪਾ ਲਈ ਚਾਹੇ, ਇੰਨਾ ਫਰਕ ਪੈ ਜੂ ਉਹਦਾ।
ਘੱਟ ਪਾ ਚਾ ਪਲਾਈ ਵੀ ਪੈ ਜੂ ਨਾਲ।
ਪਲਾਈ ਦਾ ਚੱਲ ਪਹਿਲਾਂ ਬਥੇਰੀ ਆਉਂਦੇ ਆ, ਤਾਂ ਇਹ ਤੋਂ ਕੀ ਲੈਣਾ, ਚਾਹੇ ਭੈਣ ਦੀ ਮਰਾ ਗਿਆ ਸੀ ਘਰੇ ਖੜਾ ਕੇ ਉੱਤੇ ਬੈਠੀ ਇਹਦੇ ਵੀ ਤੈਨੂੰ ਕਿਰਾਇਆ ਮਿਲ ਜੂ ਮਹੀਨੇ ਦਾ, ਤੂੰ ਸੌਦਾ ਕਰ ਲੈ ਨਾ।
ਹਾਂ ਸਹੀ ਗੱਲ ਆ। ਸਿੱਖ ਗਿਆ ਸੀ ਤਾਂ।
ਉਹਦਾ ਉਸਤਾਦ ਵਾਲੇ ਟਰੈਕਟਰ ਨਾਲ ਅੱਜ ਤੋਂ 8 ਸਾਲ ਪਹਿਲਾਂ ਜਦ ਉਹਨੇ ਸਵਰਾਜ ਦਾ ਸੀ ਜਲ ਆਇਆ ਸੀ, ਤੇਲ ਦਾ ਵੀ ਪਤਾ ਅੱਧਾ ਲੀਟਰ ਵਿੱਘੇ ਦਾ ਤੇਲ ਖਾਦਾ ਸੀ।
ਅੱਛਾ ਜਦ ਹੁਣ ਤਾਂ ਹੋਰ ਘੱਟ ਖਾਊ ਗੱਲਾਂ ਤਾਂ।
ਹਾਂ, ਆਹੀ ਭੈੜ ਹੈ ਇਹ ਟਰੈਕਟਰ ਚ, ਮੁੜਦਾ ਨਹੀਂ ਹੈਗਾ ਬਸ।
ਬਸ ਮੁੜਦਾ ਨਹੀਂ ਗਾ ਯਾਰ, ਗੇਅਰ ਜੇ ਬਦਲਨੇ ਪੈਂਦੇ ਨੇ ਸਾਲੇ। ਇਹ ਗੱਲਾਂ ਜੌਂਡੀਅਰ ਆ ਨਿਆਰੇਦਾਰ।
ਹਾਂ ਨੂੰ ਤੂੰ ਜਿਹੜਾ ਪਾਵਰ ਟਰੈਕ ਜਿਹਾ ਆਇਆ,
ਹਾਂ ਹਾਂ
ਅੱਜ ਅਸੀਂ ਬਣਾਈ ਵੀ ਵੀਡੀਓ ਵੀ ਉਹੀ ਖੁੱਡ ਚੋਂ ਜੀ ਚੋਂ ਆਉਂਦਾ, ਉਹੀ ਖੁੱਟ ਚੋਂ ਔਕਣੇ ਬਿਨਾਂ ਗੇਅਰ ਬਦਲੇ ਘੁੰਮ ਕੇ ਨਾਲ ਵਾਲੇ ਖੁੱਟ ਚੋਂ ਔਕਣੇ ਪੈਂਦਾ ਟਰੈਕਟਰ।
ਹਾਂ, ਉਹ ਜੇ ਵਗ ਜਾਂਦਾ। ਲੈ
ਐਕਣ ਚਾਹੀਦਾ ਟਰੈਕਟਰ ਚੱਲਣਾ, ਐਕਣ 50-50 ਡੀ ਚੱਲਦਾ ਸੀ ਐਕਣ ਜੌਂਡੀਅਰ।
ਇਹ ਥੋੜੇ ਇਹ ਚੀਜ਼ ਨੂੰ ਸਾਲੇ ਉਹ ਨੇ 50 50 ਡੀ ਜੌਂਡੀਅਰ ਰੱਖਣੇ ਆ।
ਹਾਂ
ਘੈਂਟ ਆ ਟਰੈਕਟਰ। ਕਾਲਸਣਾ ਲੱਗਿਆ ਮੁੰਡਾ ਕੱਲ ਇੱਕ।
ਓ ਯਾਰ ਤੂੰ ਐਂ ਦੇਖ ਵੀ ਕਿੱਥੇ 50-50 ਡੀ ਦੇ 14 ਦੇ ਟਾਇਰ, ਹੁਣ ਚੱਲ 15 ਦੇ ਆਉਣ ਲੱਗ ਗਏ, ਇਹਨਾਂ ਦੇ 16 ਦੇ ਟਾਇਰ ਨੇ।
ਹਾਂ ਹਾਂ
16 ਦੇ ਟਾਇਰਾਂ ਵਾਲਾ ਟਰੈਕਟਰ ਵੀ ਇੱਕਣ ਮੁੜ ਨਹੀਂ ਦੀ ਸਕਦਾ।
ਨਾ ਵਧੀਆ ਬਣਾ ਦੀ।
ਟਰੈਕਟਰ ਇਹਨਾਂ ਨੇ ਛੋਟਾ ਕਰਤਾ, ਕਟਾਈ ਜ਼ਿਆਦੇ ਕਰਤੀ, ਥਾਂ ਤੋਂ ਮੁੜਦਾ। 2 ਕਿੱਲੇ ਬੰਦਾ ਮੱਲੋ ਮੱਲੀ ਸ਼ਾਮ ਨੂੰ ਵੱਧ ਬੀਜ ਦੂਗਾ।
ਉਹਦੇ ਨਾਲ। ਹਾਂ ਉਹਦੇ ਨਾਲ ਬੀਜ ਦੂ ਬਾਈ।
ਜਿਹੜਾ ਪਹਿਲਾਂ
ਆ ਤਾਂ ਹੁਣ ਦੇਖ ਲੈ ਤੂੰ ਉੱਥੋਂ ਪਹਿਲਾਂ ਐ ਕਰ ਲਾ ਉਹ ਕਰ ਲਾ, ਫੇਸ ਵਾਲਾ ਮੁੜਦਾ ਜਾ ਕੇ। ਤੈਨੂੰ ਠੰਡ ਲੱਗਦੀ ਆ?
ਜੁਲਕਾ ਤਾਂ ਮੇਰੇ ਨਾਲ ਹੋਇਆ ਮੀਂਹ ਚ।
ਫਿਰ ਜਿਹੜੇ ਆਹ ਪਾਸਾ ਰਹੀ ਜੋ ਇੰਦਰ ਹੀ ਤੋਂ, ਇਹ ਕਿਵੇਂ ਕੱਢਾਂਗੇ ਇੱਧਰ ਨੂੰ?
ਇਹ ਇੱਕ ਨੇ ਨਿਕਲੂਗਾ ਐ ਨੂੰ,
ਪਹਿਲਾਂ ਇਹਨੂੰ ਫਿਰ ਇਹਨੂੰ।
ਜਿਵੇਂ ਉਹ ਦੇਖੋ ਨਾ, ਇੱਕ ਗੇੜਾ ਇੱਕ ਨੇ ਦਿੱਤਾ, ਇੱਕ ਨੇ ਇੱਧਰ ਇਹੀ ਕੁਝ ਕਰਨਾ ਪਊਗਾ।
ਹਾਂ ਅੱਛਾ, ਫੇਰ ਜਾਣੀ ਸੈੱਟ ਰਹੂ ਕੰਮ ਸਾਰਾ।
ਇਹ ਉਹੀ ਕੁਛ ਆ ਯਾਰ, ਜਿਵੇਂ ਅੱਗੇ ਛੋਟੇ ਹੁੰਦੇ ਜਾਂ ਸਕੂਲ 'ਚ ਪੜ੍ਹਦੇ ਤੇ ਜਾਂ ਕਹਿੰਦੇ ਵੀ ਤੁਹਾਨੂੰ ਕੰਮ ਦੇਤਾ, ਘਰੋਂ ਕਰਕੇ ਲੈ ਕੇ ਆਇਓ।
ਹਾਂ।
ਹੁਣ ਇਹ ਕੇਰਾਂ ਇਹਨੂੰ ਯਾਦ ਕਰ ਲੈ।
ਬਸ ਹੁਣ ਸਿੱਖ ਲਓ।
ਹਾਂ।
ਨਹੀਂ, ਵੀਡੀਓ ਦੇਖ ਦੇਖ ਕੇ ਸਿੱਖ ਲਾਂਗੇ। ਹੁਣ ਵੀਡੀਓ ਹੈਗੀ ਆਪਣੇ ਕੋਲ। ਸਾਲਾ ਉਹ ਹੈ, ਟਰੈਕਟਰ ਤੇ ਜੰਮ ਕੇ ਚੱਲਦਾ ਨਾ, ਟਰੈਕਟਰ ਦਾ ਨਹੀਂ ਕੋਈ ਦਿੱਕਤ ਹੈਗੀ।
ਹਾਂ, ਇਹਦਾ ਚਲਾਵਾ ਤਾਂ ਬਹੁਤ ਵਧੀਆ ਟਰੈਕਟਰ ਦਾ।
ਹਾਂ।
ਬੰਦਾ ਐ ਵਿੱਚ ਜੇ ਬਹਿੰਦਾ।
ਨਾਲੇ ਸਮਾਨ ਭਾਂਡਾ ਦਾ ਸਾਰਾ ਲਵੇ ਆ, ਹੱਥ ਪੈਂਦਾ ਗੇਰਾਂ ਗੂਰਾਂ ਨੂੰ, ਓਕੇ ਰਿਪੋਰਟ।
ਕੰਮ ਖਰਾਬ ਆ। 18,000 ਰੁਪਈਆ ਦਾ ਲਾਤਾ ਉਹਨਾਂ ਨੇ, ਹਲੇ ਕਹਿੰਦਾ ਸੈੱਟ ਬਹੁਤ ਆ। ਆ ਇੰਨੇ ਕੁ ਦਾ ਹੀ ਪਲਾਉ ਵਿਕੂਗਾ ਇਹ।
ਸੌਦਾ ਹੀ ਮਾਰ ਲੈਂਦੇ ਇਹਨਾਂ ਨਾਲ, ਕਹਿ ਵੀ ਤੂੰ ਗੱਲ ਕਰ
ਬੰਦਾ ਹੀ ਨਹੀਂ ਹੈਗਾ।
ਨਾ। ਆਪਣਾ ਕੰਮ ਰਹਿ ਗਿਆ ਸੀ ਥੋੜਾ ਜਿਹਾ ਵਿਚਾਲੇ, ਤੇ ਮਾਂ ਵੀ ਚੱਲ ਕਾਹਨੂੰ ਹਨੇਰੇ ਟੱਕਰਾਂ ਮਾਰਨੀਆਂ ਨੇ। ਆਪਾਂ ਹੁਣ ਸਵੇਰੇ ਅਰਲੀ ਮਾਰਨਿੰਗ ਆ ਗਏ, ਆਪਾਂ 6 ਵਜੇ ਆਪਣੇ ਖੇਤ ਦੇ ਵਿੱਚ ਆ ਗਏ। ਯਾਰ ਕਿਆ ਵਿਊ ਆ ਹਨਾ ਸਵੇਰੇ ਸਵੇਰੇ ਹਨਾ, ਜਿਹੜਾ ਉਹ ਸ਼ਾਂਤੀ ਮਿਲਦੀ ਆ ਉਰੇ ਆ ਕੇ ਹਨਾ ਖੇਤਾਂ 'ਚ ਸਵੇਰੇ ਸਵੇਰੇ। ਮੌਸਮ ਕਿੰਨਾ ਵਧੀਆ ਹਨਾ, ਪੰਛੀ ਦੇਖ ਲਾ ਹਨਾ, ਟੈਂ ਟੈਂ ਕੋਈ ਟੀ ਟੀ ਕਰਦਾ ਫਿਰਦਾ ਹਨਾ, ਕਿਆ ਬਾਤ ਆ। ਤੇ ਜਿਹੜਾ ਆਪਣਾ ਹਾਂ ਪਲਾਓ ਸੀ ਬਹੁਤ ਵਧੀਆ ਲੱਗਿਆ ਵੀਰੇ ਰਾਤ। ਆਹ ਦੇਖੋ, ਆਪਾਂ ਨੂੰ ਡਰ ਤੀ ਮੈਨੂੰ ਹਜੇ ਹਨਾ ਵੀ ਕਿੱਦਾਂ ਲੱਗੂ ਕਿੱਦਾਂ ਨਹੀਂ, ਪਰ ਬਹੁਤ ਵਧੀਆ ਚੱਲਿਆ ਤੇ ਬਹੁਤ ਵਧੀਆ ਲੱਗਿਆ ਹਨਾ। ਟਰੈਕਟਰ ਨੇ ਵੀ ਪੂਰਾ ਨਜ਼ਾਰਾ ਲਿਆਤਾ ਹਨਾ। ਤੇ ਪਲਾਓ ਵੀ ਆਪਣੀ ਸੁਸਾਇਟੀ ਦਾ ਪਲਾਓ ਆ ਇਹ ਹਨਾ, ਲਿਮਕਨ ਦੀ ਪਲਾਓ ਨੇ ਆਪਣੇ ਉਰੇ ਹਨਾ ਹੈਗੇ, ਪਰ ਥੋੜੇ ਛੋਟੇ ਨੇ, ਪੁਰਾਣੇ ਨੇ ਹੋ ਗਏ ਕਿਉਂਕਿ। ਤੇ ਹੁਣ ਤਾਂ ਤਿੰਨ ਤਿੰਨ ਚਾਰ ਚਾਰ ਵਾਲੇ ਪਾਈ ਫਿਰਦੇ ਨੇ ਲੋਕ ਵੱਡੇ ਵੱਡੇ ਟਰੈਕਟਰਾਂ ਪਿੱਛੇ ਇਹਨਾਂ ਪਿੱਛੇ, ਤੇ ਆਪਣੇ ਕੋਲ ਇਹੀ ਆ ਹਨਾ ਸੁਸਾਇਟੀ 'ਚ। ਤੇ ਚਲੋ ਵੀਰੇ ਹੁਣ ਆਪਾਂ ਕਰਦੇ ਹਾਂ ਕੰਮ ਨਿਬੇੜਦੇ ਹਾਂ, ਕਰਦੇ ਹਾਂ ਪਰਮਾਤਮਾ ਨਾਮ ਲੈ ਕੇ ਸਟਾਰਟ। ਤੇ ਤੁਹਾਨੂੰ ਦਿਖਾਉਂਦੇ ਕਿੱਦਾਂ ਬਣਦੀ ਹੈ ਸਾਰੀ। ਉਹ ਤੋਂ ਉੱਪਰਲਾ ਕੀਲਾ ਰਹਿ ਗਿਆ ਕੁਛ, ਆ ਸਾਈਡ ਵਾਲੇ ਗੇੜੇ ਗੇੜੇ ਰਹਿ ਗਏ ਰਾਤ। ਤੇ ਚੱਲ ਇਹ ਕਰਦੇ ਹਾਂ ਜੀ ਹੁਣ ਸੈੱਟ ਆਪਾਂ ਲੈ ਕੇ ਪਰਮਾਤਮਾ ਨਾਲ।